ਸ਼ਹੀਦਾਂ ਦੀ ਯਾਦ ਵਿੱਚ ਇਕੱਤਰ ਹੋਏ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਦਾ ਔਰ ਇਸ ਪਰਿਵਾਰ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਲਗਾਤਾਰ ਇਹ ਬਰਸੀ ਮਨਾ ਰਹੇ ਹਨ, ਆਪ ਹੀ ਤੇ ਇਲਾਕੇ ਵਜੋਂ। ਤੇ ਦੂਸਰਾ, ਅਸੀਂ ਸਾਰੇ ਜਾਣਦੇ ਹਾਂ ਸੰਘਰਸ਼ ਬਾਰੇ ਕਿ ਇਹ ਜਿਹੜਾ ਪਰਿਵਾਰ ਆ ਸਤਪਾਲ Singh ਢਿੱਲੋਂ ਹੋਣਾਂ ਦਾ, ਇਹਨਾਂ ਦੇ ਮਾਤਾ ਜੀ, ਇਹਨਾਂ ਦੀਆਂ ਭੈਣਾਂ, ਭਰਾ ਤੇ ਸਾਰਾ ਪਰਿਵਾਰ। ਇਹ ਜੋ ਆਪਾਂ ਗੱਲਾਂ ਹੋਈਆਂ ਕਿ ਨਹੀਂ ਕਿ ਜਿਹੜੇ ਅਣਗੌਲੇ, ਜਿਨ੍ਹਾਂ ਬਾਰੇ ਕੁਛ ਕਿਹਾ ਨਹੀਂ ਗਿਆ, ਜਿਨ੍ਹਾਂ ਦੇ ਜਿਹੜੀਆਂ ਨੀਹਾਂ ਸੀ ਸਾਡੀਆਂ, ਇਹ ਪਰਿਵਾਰ ਉਹੋ ਜਿਹਾ ਪਰਿਵਾਰ ਆ। ਇੱਕ ਐਗਜ਼ਾਮਪਲ ਆ ਉਹਦੀ ਬਹੁਤ ਹੀ ਖੂਬਸੂਰਤ ਕਿ ਜਿਨ੍ਹਾਂ ਨੇ, ਇਸ ਪਰਿਵਾਰ ਨੇ, ਇਸ ਪਿੰਡ ਨੇ ਸਾਰੇ ਸਿੰਘਾਂ ਨੂੰ ਇੱਥੇ ਸਾਂਭਿਆ ਸਦਾ ਹੀ ਖਿੜੇ ਮੱਥੇ। ਕਦੀ ਇੱਥੇ ਕਦੀ ਵੀ ਕੋਈ ਸਿੰਘਾਂ ਦੇ ਖਿਲਾਫ ਗੱਲ ਨਹੀਂ ਹੋਈ। ਤੇ ਮਾਤਾ ਜੀ, ਭੈਣ ਜੀ ਹੁਣੀ ਸਦਾ ਹੀ ਉਡੀਕਦੇ ਹੁੰਦੇ ਸੀ ਪ੍ਰਸ਼ਾਦੇ ਨਾਲ। ਇਹ ਜਿੰਨੇ ਵੀ ਦੁਆਬੇ ਦੇ Singh ਆ, ਉਹ ਇਹਨਾਂ ਨੂੰ ਸਾਰੇ ਹੀ ਜਾਣਦੇ ਆ ਤੇ ਉਹਨਾਂ ਸਾਰਿਆਂ ਦੀ ਸਿੱਕ ਹੁੰਦੀ ਸੀ ਕਦੋਂ ਅਸੀਂ ਜਾਈਏ ਤੇ ਉੱਥੋਂ ਮਾਂ ਪਿਆਰ ਤੇ ਭੈਣਾਂ ਦਾ ਪਿਆਰ ਲਈਏ। ਇਹ ਇੱਕ ਸਾਡਾ ਬਹੁਤ ਹੀ ਪਵਿੱਤਰ ਪਰਿਵਾਰ ਆ ਤੇ ਇਹ ਜੋ ਰਿਸ਼ਤਾ ਆ, ਇਹ ਸਾਨੂੰ ਯਾਦ ਰੱਖਣਾ ਚਾਹੀਦਾ ਆ। ਤੇ ਦੂਸਰੀ ਗੱਲ ਹੋਈ ਸੀ ਕਿ ਇੱਥੇ ਆਪਾਂ ਸਤਪਾਲ Singh ਹੁਣਾਂ ਦੀ ਯਾਦ ਵਿੱਚ ਜੋ ਬੁੰਗਾ ਮਨਾ ਰਹੇ ਹਾਂ, ਪੁਸਤਕਾਲਾ ਤੇ ਇੱਕ ਅਜਾਇਬ ਘਰ, ਉਹ ਬਹੁਤ ਹੀ ਖੁਸ਼ੀ ਦੀ ਗੱਲ ਆ ਜੋ ਸਿੰਘਾਂ ਨੇ ਬੀੜਾ ਚੁੱਕਿਆ, ਇਹਨਾਂ ਸਾਰੇ ਇਲਾਕੇ ਵਾਲਿਆਂ ਨੇ ਤੇ ਪੰਥ ਸੇਵਕ ਜਥਾ ਦੁਆਬਾ ਵਾਲਿਆਂ ਨੇ। ਇਹ 'ਚ ਸਾਰੇ ਪੰਥ ਨੂੰ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣਾ ਚਾਹੀਦਾ ਤੇ ਇਹ 'ਚ ਯੋਗਦਾਨ ਪਾਉਣਾ ਚਾਹੀਦਾ ਹੈ। ਸਤਪਾਲ Singh ਢਿੱਲੋਂ ਹੁਣਾਂ ਨੂੰ ਮੈਂ ਬਹੁਤ ਵਾਰ ਮਿਲਿਆ ਤੇ ਉਹਨਾਂ ਦੀ ਸ਼ਖਸੀਅਤ ਬਾਰੇ ਮੈਂ ਬਹੁਤ ਕੁਝ ਕਹਿ ਸਕਦਾ ਹਾਂ ਤੇ ਕਵਾਂਗਾ, ਲਿਖਾਂਗਾ। ਟਾਈਮ ਬਹੁਤ ਹੋ ਚੁੱਕਿਆ ਹੈ। ਇੱਥੇ ਤਾਂ ਮੈਂ ਇਹੀ ਕਵਾਂਗਾ ਕਿ ਉਹ ਇੱਕ ਸੱਚੇ ਸੁੱਚੇ ਜੋ ਸਾਡੇ ਹੀਰੇ ਸੀ, ਉਹ ਸੀ। ਤੇ ਜਿਵੇਂ ਮਨਧੀਰ Singh ਨੇ ਕਿਹਾ ਕਿ ਇੱਕ ਜਿਹੜੇ ਜੋ ਅਸ਼ਕਾਂ ਤੇ ਖੂਨ ਦੀ ਗੱਲ ਕੀਤੀ ਆ ਤੇ ਜੋ ਗੱਲ ਕੀਤੀ ਆ ਅਸਲ ਧੁਰੇ ਵਾਲੀ ਗੱਲ, ਕਿ ਜਿਹੜਾ ਵੀ ਪੰਥ ਦਾ ਜਿਹੜਾ ਅਸਲ ਧੁਰਾ ਹੁੰਦਾ, ਜੋ ਗੁਰੂ ਨਾਲ, ਪੰਥ ਨਾਲ, ਗੁਰੂ ਗ੍ਰੰਥ ਸਾਹਿਬ, ਗੁਰੂ Khalsa ਪੰਥ ਨਾਲ ਜੁੜਿਆ ਹੁੰਦਾ ਸਦਾ, ਇਸ ਸੰਘਰਸ਼ ਵਿੱਚ ਵੀ ਉਹ ਜਿਹੜਾ ਹਿੱਸਾ ਸੀ ਰੂਪੋਸ਼ ਸਿੰਘਾਂ ਦਾ, 18 ਵਾਲਿਆਂ ਦਾ, ਤਾਂ ਅਰਦਾਸ ਕਰਨ, ਉਹੀ ਅਸਲ ਹਿੱਸਾ ਸੀਗਾ।
ਤੇ ਉਹ ਹਿੱਸਾ ਸੀ ਜਿਹਦੇ ਅਨੁਸਾਰ ਹੀ ਬਾਕੀ ਸਾਰਾ ਸੰਘਰਸ਼ ਚੱਲਦਾ ਸੀ। ਸਾਰਾ ਸੰਘਰਸ਼ ਉਹਦੇ ਕਰੈਕਟਰ ਤੇ ਹੀ ਖੜਾ ਸੀ। ਜਿਹੜੀ ਗੱਲ ਕੀਤੀ ਕਿ ਨਹੀਂ ਅਸੀਂ ਅਕਾਲੀ ਸਭ ਦੇ ਵਾਲੀ, ਇਹ ਉਹੀ Singh ਸਨ, ਇਹ ਉਹੀ ਪਰਿਵਾਰ ਸੀ। ਜਿਵੇਂ ਇਹਨਾਂ ਦਾ ਪਰਿਵਾਰ ਆ, ਜੋ ਇਹਨਾਂ ਦੀ ਸੇਵਾ ਤੇ ਜਿਹੜੇ Singh ਆ, ਜਿਹਦੇ ਸਤਪਾਲ Singh ਆ, ਇਹ ਉਹੀ Singh ਸੀ ਜੋ ਪਹਿਲਾਂ ਵੀ ਸੀ, ਹੁਣ ਵੀ ਸੀ ਤੇ ਹੁਣ ਵੀ ਹਨ ਤੇ ਅੱਗੇ ਵੀ ਹੋਣਗੇ, ਜਿਨ੍ਹਾਂ ਦੇ ਸਿਰ ਤੇ ਸਾਰੇ ਸੰਘਰਸ਼ ਚੱਲਦੇ ਆ ਤੇ ਜਿਨ੍ਹਾਂ ਦੇ ਸੰਘਰਸ਼ ਸਿਰ ਤੇ ਹੀ ਸਾਰਾ ਕੁਝ ਖੜਾ ਆ। ਅਸੀਂ ਵੀ ਜਿਹੜਾ ਸੰਘਰਸ਼ ਇਹ ਪਰਿਵਾਰ, ਇਹ ਜਿਹੜਾ ਧੁਰਾ ਆ, ਉਹਦੇ ਸਿਰ ਤੇ ਸੀ। ਤੇ ਜਿਹੜੀ ਗੱਲ ਕਰੀਏ ਕਿ ਇਹਨਾਂ ਦਾ ਇਹ ਕਿਹੋ ਜਿਹੇ Singh ਸੀ ਤੇ ਇਹਨਾਂ ਦੇ ਮਨ ਮਸਤਕ 'ਚ ਕੀ ਸੀ ਜਦੋਂ ਸੰਘਰਸ਼ ਕਰ ਰਹੇ ਆ, ਮੈਂ ਤਕਰੀਬਨ ਇਹੋ ਜਿਹੇ ਬਹੁਤ ਹੀ ਜਿਹੜੇ ਪਿਆਰੇ ਸਿੰਘਾਂ ਦੇ ਨਾਲ ਮੈਨੂੰ ਮਾਣ ਆ ਕਿ ਮੈਂ ਉਹਨਾਂ ਦਾ ਸਾਥ ਮੰਨਿਆ। ਉਹ ਸ਼ਹੀਦ ਹੋ ਗਏ, ਸਾਡੇ ਤੇ ਉਹ ਨਹੀਂ ਆਈ। ਤੇ ਮੈਂ ਕਹਿ ਸਕਦਾ ਕਿ ਜਿਹੜੇ ਇਹ Singh ਸੀ, ਜੋ ਧੁਰਾ ਸੀ, ਜੋ ਤੱਤ ਸੀ ਸੰਘਰਸ਼ ਦਾ, ਇਹਨਾਂ ਦਾ ਜਿਹੜਾ ਅਸਲ ਮਕਸਦ ਇਹ ਨਹੀਂ ਸੀ ਕਿ ਅਸੀਂ ਉੱਥੇ ਜਾਣਾ ਆ ਜਾਂ ਅਸੀਂ ਉਹ ਹਾਸਲ ਕਰਨਾ ਆ। ਇਹਨਾਂ ਦਾ ਸਾਰਾ ਕੁਝ ਗੁਰੂ ਸੀ, ਗੁਰੂ ਪਿਆਰ, ਗੁਰੂ ਲਿਵ, ਪੰਥ ਸੀ, ਪੰਥ ਪਿਆਰ, ਤੇ ਜੋ ਗੁਰੂ ਦੇ ਬਚਨ ਤਾਂ ਹੁਕਮ ਆ ਉਹਨਾਂ ਨੂੰ ਕਮਾਉਣਾ, ਜਿਵੇਂ ਜੁਰਮਾਨੇ ਵਿਰੁੱਧ ਖੜਨਾ, ਹਲੇਮੀ ਰਾਜ ਦੀ ਜਿਹੜੀ ਗੱਲ ਆ, ਬੇਗਮਪੁਰੇ ਦੀ ਗੱਲ ਆ, ਤੇ ਆਦਰਸ਼ ਰਾਜ ਦੀ ਗੱਲ ਆ, ਸਮਾਜ ਦੀ ਗੱਲ ਆ, ਇਹਨਾਂ ਦਾ ਉਹ ਸੀਗਾ। ਇਹ ਗੁਰੂ ਦੀ ਖੁਸ਼ੀ ਹੀ ਇਹਨਾਂ ਦਾ ਮਕਸਦ ਸੀਗਾ ਤੇ ਉਹਦੇ ਲਈ ਜਿਉਏ ਆ। ਤੇ ਇਹ ਸਦਾ ਜੋ ਵਰਤਮਾਨ ਆ ਉਹ 'ਚ ਹੀ ਜਿਉਂਦੇ ਸੀ, ਵਰਤਮਾਨ 'ਚ ਹੀ ਜੰਗ ਤੇ ਸ਼ਹਾਦਤ ਦੇ ਵਿੱਚ। ਤੇ ਜਿਹੜੀਆਂ ਹੋਰ ਗੱਲਾਂ ਆ ਕਿ ਨਹੀਂ, ਉਹ ਬਹੁਤ ਦੂਰ ਦੀਆਂ ਗੱਲਾਂ ਆ। ਅਸਲ ਤੱਤ ਵੀ ਇਹੀ ਸੀ ਤੇ ਇਹਨਾਂ ਦਾ ਜੀਵਨ ਗੁਰੂ ਸੀ ਤੇ ਪੰਥ। ਤੇ ਇਹ ਬਿਲਕੁਲ ਸਹੀ ਗੱਲ ਆ ਕਿ ਜੋ ਵੀ ਇਤਿਹਾਸ ਜਾਂ ਚੱਲਦਾ ਆ, ਜੋ ਇਤਿਹਾਸ ਬਣਦੇ ਆ, ਉਹ ਸਾਰੇ ਥਾਂ ਇਹੋ ਜਿਹੇ Singh ਤੇ ਇਹੋ ਜਿਹੇ ਕਿਰਦਾਰ ਹੀ ਬਣਾਉਂਦੇ ਆ। ਤੇ ਪੰਥ ਦਾ ਤਾਂ ਸਾਰਾ ਇਤਿਹਾਸ ਇਹਨਾਂ ਕਿਰਦਾਰਾਂ ਦਾ ਹੀ ਇਤਿਹਾਸ ਆ। ਇਹ ਜੋ ਧੁਰੇ ਵਾਲੇ, ਜੋ ਅਸਲ ਗੁਰੂ Khalsa ਪੰਥ ਵਾਲੇ ਅਕਾਲੀ, ਜੋ ਅਸਲ ਅਕਾਲੀ ਆ, ਜੋ ਉਹਨਾਂ ਦੇ ਕਿਰਦਾਰ ਸੀ ਪਹਿਲਾਂ ਵੀ ਪਿੱਛੇ ਵੀ ਤੇ ਹੁਣ ਵੀ ਤੇ ਅੱਗੇ ਵੀ ਉਹਨਾਂ ਦੇ ਸਿਰ ਤੇ ਹੀ ਸਭ ਕੁਝ ਖੜਾ ਹੈ। ਤੇ ਸਾਨੂੰ ਬੜੀ ਖੁਸ਼ੀ ਨਾਲ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਤਾਂ ਪ੍ਰੇਰਨਾ ਲੈਣੀ ਚਾਹੀਦੀ ਹੈ। ਤੇ ਅੱਜ ਵੀ ਉਹੋ ਜਿਹੇ ਸਿੰਘਾਂ ਦੀ ਕੋਈ ਕਮੀ ਨਹੀਂ ਗੀ ਤੇ ਭਵਿੱਖ 'ਚ ਵੀ ਕੋਈ ਕਮੀ ਨਹੀਂ। ਗੁਰੂ ਬਖਸ਼ਣਹਾਰ ਆ। ਸਾਨੂੰ ਗੁਰੂ ਵੱਲ, ਆਪਣੀਆਂ ਜੜ੍ਹਾਂ ਵੱਲ ਮੁੜਨਾ ਚਾਹੀਦਾ, ਵਿਸ਼ਵਾਸ ਕਰਨਾ ਚਾਹੀਦਾ ਹੈ। ਜਿਵੇਂ ਸਤਪਾਲ Singh ਹੁਣਾਂ ਨੇ, ਉਹ ਇੱਕ ਸੱਚੇ ਸੁੱਚੀ ਰੂਹ ਸੀ ਤੇ ਸੱਚ ਤੇ ਖੜ ਕੇ ਗਵਾਹੀ ਦਿੱਤੀ ਸ਼ਹਾਦਤ ਦੀ, ਹੈ ਨਾ। ਉਸੇ ਤਰ੍ਹਾਂ ਸਾਨੂੰ ਵੀ ਸੱਚ ਤੇ ਖੜਨਾ ਚਾਹੀਦਾ, ਸੱਚ ਨੂੰ ਪਛਾਣਨਾ ਚਾਹੀਦਾ ਹੈ, ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਆਪਣੀਆਂ ਜੜ੍ਹਾਂ ਵੱਲ ਮੁੜਨਾ ਚਾਹੀਦਾ। ਗੁਰੂ ਦੇ ਘਰ ਵਿੱਚ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਆ। ਜੋ ਵੀ ਤੁਸੀਂ ਗੱਲਾਂ ਕਰਦੇ ਹੋ ਸਮਾਜ ਦੀਆਂ, ਰਾਜ ਦੀਆਂ, ਇਹ ਬਹੁਤ ਛੋਟੀਆਂ ਗੱਲਾਂ ਆ। ਅਸਲ ਗੱਲ ਤੁਹਾਡਾ ਜੀਵਨ ਆ, ਜੋ ਤੁਸੀਂ ਵਰਤਮਾਨ 'ਚ ਜਿਉਂਦੇ ਹੋ, ਜੋ ਗੁਰੂ ਵਾਲਾ, ਪੰਥ ਵਾਲਾ, ਜੇ ਤੁਸੀਂ ਉਹ ਜਿਉਂਦੇ ਹੋ ਜੋ ਤੁਹਾਡੇ ਕੋਲ ਹੈ, ਉਹ ਇਹ ਗੱਲਾਂ ਤਾਂ ਜਾਣੀ ਕਿ ਰਾਹ ਦੇ ਵਿੱਚ ਪਈਆਂ ਆਲੇ ਦੁਆਲੇ ਜਿਹੜੀਆਂ ਚੀਜ਼ਾਂ ਆ, ਗੁਰੂ ਦੀਆਂ ਬਖਸ਼ਿਸ਼ਾਂ, ਉਹ ਮਿਲ ਜਾਂਦੀਆਂ ਨੇ ਤੇ ਅੱਗੇ ਮਿਲੀਆਂ ਨੇ, ਅੱਗੇ ਵੀ ਮਿਲਣਗੀਆਂ। ਤੇ ਮੈਂ ਸਾਰੇ ਆਏ ਹੋਏ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੇ ਖਾਸ ਕਰਕੇ ਜਿਹੜੇ ਸ਼ਹੀਦ ਪਰਿਵਾਰ ਆਏ ਆ, ਤੇ ਹੁਣ ਅਸੀਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।